ਗੁਰਾਇਆ ਇਲਾਕੇ ਵਿੱਚ ਚੋਰਾਂ ਤੇ ਲੁਟੇਰਿਆਂ ਵੱਲੋਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਮੁੱਖ ਚੌਂਕ ਦੇ ਬਿਲਕੁਲ ਨੇੜੇ, ਜਿੱਥੇ ਚੌਂਕ 'ਚ ਪੁਲਿਸ ਦੀ ਗੱਡੀ ਦੇ ਮੁਲਾਜ਼ਮ ਮੌਜੂਦ ਹੁੰਦੇ ਹਨ। ਉਸ ਦੇ ਨੇੜੇ ਹੀ ਜ਼ਿਮੀਂਦਾਰ ਸੀਡ ਸਟੋਰ ਦਾ, ਜਿੱਥੇ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਅਸਫਲ ਕੋਸ਼ਿਸ਼ ਕੀਤੀ, ਪਰ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ 'ਚ ਅਸਫਲ ਸਾਬਤ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਸ਼ਾਲ ਨੇ ਦੱਸਿਆ ਕਿ ਉਹ ਜਦੋਂ ਸਵੇਰੇ 7 ਵਜੇ ਦੇ ਕਰੀਬ ਦੁਕਾਨ ਤੇ ਆਏ ਤਾਂ ਦੇਖਿਆ ਕਿ ਜ਼ਿਮੀਂਦਾਰ ਸੀਡ ਸਟੋਰ ਦੀ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਹੋਈ ਸੀ, ਜਿਸ ਦੀ ਸੂਚਨਾ ਉਸਨੇ ਦੁਕਾਨ ਦੇ ਮਾਲਕ ਨੂੰ ਦਿੱਤੀ, ਜਿਨ੍ਹਾਂ ਨੇ ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਦੇਖਿਆ ਕਿ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਵੱਲੋਂ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਇਸ ਦੀ ਸ਼ਿਕਾਇਤ ਗੁਰਾਇਆ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਮੇਰਾ ਨਾਮ ਵਿਸ਼ਾਲ ਹੈ ਜੀ ਤੇ ਜੀ ਮੈਂ ਕਰੀਬਨ 7 ਕੁ ਵਜੇ ਇੱਥੇ ਦੁਕਾਨ ਤੇ ਆਇਆ ਤੇ ਦੁਕਾਨ ਤੇ ਜਦੋਂ ਆਇਆ ਜੀ, ਇਹਨਾਂ ਦਾ ਸਾਰਾ ਸਮਾਨ ਇੱਧਰਲੇ ਸਾਡੀ ਸਾਈਡ ਤੇ ਸੀਗਾ, ਸਾਡੀ ਦੁਕਾਨ ਤੇ ਆਇਆ ਹੋਇਆ ਸੀਗਾ। ਤੇ ਜਦੋਂ ਮੈਂ ਜੀ ਇਹਨਾਂ ਸਮਾਨ ਚੱਕ ਕੇ ਇੱਧਰ ਨੂੰ ਕਰਨ ਲੱਗਾ ਹੀ ਸੀਗਾ, ਜਿੰਨਾ ਸਾਰਾ ਸਮਾਨ ਚੱਕ ਕੇ ਇੱਧਰ ਕਰਨ ਲੱਗਾ, ਮੇਰੀ ਇਹਨਾਂ ਦੀ ਨਿਗਾਹ ਪਈ ਕਿ ਇਹਨਾਂ ਸ਼ਟਰ ਜਿਹੜੇ ਆ ਪੱਟ ਹੋਏ ਸੀਗੇ। ਤੇ ਫਿਰ ਮੈਂ ਦੇਖਿਆ, ਮੈਂ ਕਿਹਾ ਜੇ ਪੱਟ ਵੀ ਹੋਏ ਕੈਮਰਾ ਦੇਖਦੇ। ਫਿਰ ਮੈਂ ਕੈਮਰਾ ਵੀ ਦੇਖਿਆ, ਇਹਨਾਂ ਦਾ ਕੈਮਰਾ ਵੀ ਸਾਡੀ ਦੁਕਾਨ ਵੱਲ ਸੀਗਾ। ਫਿਰ ਉਸ ਤੋਂ ਬਾਅਦ ਫਿਰ ਮੈਂ ਗੋਪੀ ਭਾਈ ਨੂੰ ਵੀ ਫੋਨ ਲਾਇਆ ਤੇ ਜੀ ਪੁਲਿਸ ਵਾਲੇ ਵੀ ਆਪਣੀ ਸਾਰਾ ਕਾਰਵਾਈ ਕੂਰਵਾਈ ਕਰਕੇ ਗਏ ਜੀ। ਹਾਂਜੀ।
ਸ਼ਟਰ ਤੋੜਨ ਦੀ ਕੋਸ਼ਿਸ਼?
ਹਾਂਜੀ, ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਟੁੱਟਾ ਨਹੀਂ, ਇਸ ਗੱਲ ਦਾ ਬਚਾਅ ਹੋ ਗਿਆ। ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਡੀ ਤਾਂ ਮਾਰਕੀਟ ਵਿੱਚ ਜਿਹੜਾ ਅੱਜ ਹੋਇਆ ਕੱਲ੍ਹ ਵੀ ਹੋ ਸਕਦਾ ਹੈ ਜੀ।
ਕਿੰਨੇ ਵਜੇ ਦੇ ਇਹ ਹੋਏ?
ਇਹ ਕਰੀਬਨ, ਹਾਂਜੀ, ਕੈਮਰੇ ਹੀ ਦੇਖੇ 4 ਵਜੇ ਤੋਂ ਬਾਅਦ ਦੀ ਗੱਲ ਹੈ। ਫਿਰ 4 ਕੁ ਵਜੇ ਦੀ ਚੌਂਕੀਦਾਰ ਆਪਣੇ ਘਰ ਨੂੰ ਚੱਲ ਜਾਂਦੇ ਆ।
ਕਿੰਨੇ ਬੰਦੇ ਆਂਦੇ ਪਏ ਕੈਮਰੇ 'ਚ?
ਬੰਦੇ ਵਿੱਚ ਜੀ ਦੋ ਤਾਂ ਆਉਂਦੇ ਪਏ ਆ ਜੀ। ਪਹਿਲਾਂ ਜਿਹੜਾ ਬੰਦਾ ਆਇਆ, ਉਹਨੇ ਮੂੰਹ ਤੇ ਰੁਮਾਲ ਰੱਖਿਆ ਹੋਇਆ ਸੀਗਾ। ਉਹਨੇ ਅੰਦਰ ਆ ਕੇ ਪਹਿਲਾਂ ਕੈਮਰਾ ਇੱਧਰ ਨੂੰ ਕੀਤਾ, ਫਿਰ ਦੂਜਾ ਬੰਦਾ ਨਾਲ ਆਇਆ ਜਿਹਦੇ ਕੋਲ ਸਮਾਨ ਸੀਗਾ, ਜੋ ਹਥਿਆਰ ਸੀ ਆਪਣਾ, ਉਹਨਾਂ ਨੇ ਜਿਹੜਾ ਪੱਟਣ ਦੀ ਕੋਸ਼ਿਸ਼ ਕੀਤੀ ਸੀ।
ਪੁਲਿਸ ਵਾਲੇ ਆਏ ਸੀ?
ਹਾਂਜੀ, ਪੁਲਿਸ ਵਾਲੇ ਆਏ ਸੀਗੇ ਜੀ, ਉਹ ਕਰਕੇ।
ਗੁਰਾਇਆ ਇਲਾਕੇ ਵਿੱਚ ਚੋਰਾਂ ਤੇ ਲੁਟੇਰਿਆਂ ਵੱਲੋਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਮੁੱਖ ਚੌਂਕ ਦੇ ਬਿਲਕੁਲ ਨੇੜੇ, ਜਿੱਥੇ ਚੌਂਕ 'ਚ ਪੁਲਿਸ ਦੀ ਗੱਡੀ ਦੇ ਮੁਲਾਜ਼ਮ ਮੌਜੂਦ ਹੁੰਦੇ ਹਨ। ਉਸ ਦੇ ਨੇੜੇ ਹੀ ਜ਼ਿਮੀਂਦਾਰ ਸੀਡ ਸਟੋਰ ਦਾ, ਜਿੱਥੇ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਅਸਫਲ ਕੋਸ਼ਿਸ਼ ਕੀਤੀ, ਪਰ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ 'ਚ ਅਸਫਲ ਸਾਬਤ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਸ਼ਾਲ ਨੇ ਦੱਸਿਆ ਕਿ ਉਹ ਜਦੋਂ ਸਵੇਰੇ 7 ਵਜੇ ਦੇ ਕਰੀਬ ਦੁਕਾਨ ਤੇ ਆਏ ਤਾਂ ਦੇਖਿਆ ਕਿ ਜ਼ਿਮੀਂਦਾਰ ਸੀਡ ਸਟੋਰ ਦੀ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਹੋਈ ਸੀ, ਜਿਸ ਦੀ ਸੂਚਨਾ ਉਸਨੇ ਦੁਕਾਨ ਦੇ ਮਾਲਕ ਨੂੰ ਦਿੱਤੀ, ਜਿਨ੍ਹਾਂ ਨੇ ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਦੇਖਿਆ ਕਿ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਵੱਲੋਂ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਇਸ ਦੀ ਸ਼ਿਕਾਇਤ ਗੁਰਾਇਆ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।